ਹਰ ਦਿਨ ਹੀ ਮਰਦੀਆਂ ਨੇ, ਠੀਕ ਹੈ, ਰੋਜ਼ ਨਿਤ ਨਵਾਂ ਦਿਨ ਹੈ। ਦੇਖੋ, ਇੱਕ ਬੰਦੇ ਨੂੰ ਸਭ ਕੁਝ ਕਰਨਾ ਪੈਂਦਾ ਦੁਨੀਆ 'ਚ ਰਹਿ ਕੇ। ਮਤਲਬ ਮੈਨੂੰ ਕਿੰਨੀਆਂ ਰਾਤਾਂ ਉਹੀ ਕੁਝ ਦਿਖਦਾ ਰਿਹਾ।
ਠੀਕ ਹੈ।
ਹੈ ਨਾ, ਵੀ ਹਾਏ ਹਾਏ।
ਆ ਵੀ ਰਾਜਵੀਰ ਦਾ ਤੁਸੀਂ ਦੇਖਿਆ, ਉਹਨਾਂ ਦੇ ਟਾਈ ਲੱਗੀ ਹੋਈ ਹੈ ਨਾ, ਤਾਂ ਮੈਨੂੰ ਲੱਗਦਾ ਵੀ ਉਹ ਤਸਵੀਰ ਅਸੀਂ ਚਾਹੁੰਦੇ ਹਾਂ ਵੀ ਨਾ ਦੇਖਣੀ ਪੈਂਦੀ।
ਹਾਂ। ਬਿਲਕੁਲ। ਨਾ ਦੇਖਣੀ ਪੈਂਦੀ। ਮੈਂ ਕਹਿੰਦੀ ਹਾਂ ਮਾਵਾਂ ਤੁਰ ਜਾਣ ਪੁੱਤਾਂ ਦੇ ਮੋਢਿਆਂ ਤੇ, ਜਾਂਦੀਆਂ ਸੋਹਣੀਆਂ ਲੱਗਦੀਆਂ ਨੇ, ਪਰ ਕਿਸੇ ਮਾਂ ਨੂੰ ਆਪਣੇ, ਕਿਸੇ ਪਿਓ ਨੂੰ ਆਪਣੇ ਪੁੱਤ ਨੂੰ ਆਪਣੇ ਮੋਢਿਆਂ ਤੇ ਨਾ ਲਿਜਾਣਾ ਪਵੇ।
ਹੁਣੇ ਦੇਖਿਆ ਆ ਕਰਵਾ ਚੌਥ ਲੰਘਿਆ, ਸਭ ਨੇ ਫੋਟੋਆਂ ਪਾਈਆਂ।
ਹਾਂ, ਬਹੁਤ ਔਖਾ।
ਮੈਨੂੰ ਲੱਗਿਆ ਹੋਣਾ ਵੀ ਸ਼ਾਇਦ ਉਹਦੀ ਵਾਈਫ ਨੇ ਵੀ ਚਾਅ ਸਭ ਨੂੰ ਹੀ ਹੁੰਦਾ ਹਨਾ।
ਬਿਲਕੁਲ ਬਿਲਕੁਲ, ਸਭ ਨੂੰ ਹੀ ਹੁੰਦਾ ਰਾਜੇ।
ਤੇ ਪਰ ਉਹ ਕੀ ਜ਼ਿੰਦਗੀ ਦਾ ਉਹਨਾਂ ਦਾ,
ਚਾਹੇ ਉਹ ਰਾਜਵੀਰ ਹੈ, ਚਾਹੇ ਕਿਸੇ ਵੀ ਔਰਤ ਨਾਲ ਇਹ ਜਿਨ੍ਹਾਂ ਦੇ ਨਾਲ ਵੀ ਬੀਤਦਾ, ਜਿਨ੍ਹਾਂ ਦੇ ਨਾਲ ਵੀ ਬੀਤਦਾ ਨਾ, ਮਤਲਬ ਉਹੀ ਜਾਣਦੀਆਂ ਨੇ।
ਜਿਹਦੇ ਸੁਹਾਗ।
ਉੱਪਰੋਂ ਤਿਉਹਾਰਾਂ ਦੇ ਦਿਨ ਦੇਖੋ ਰਾਜੇ, ਹਰ ਦਿਨ ਹੀ ਮਰਦੀਆਂ ਨੇ, ਠੀਕ ਹੈ, ਰੋਜ਼ ਨਿਤ ਨਵਾਂ ਦਿਨ ਹੈ। ਦੇਖੋ, ਇੱਕ ਬੰਦੇ ਨੂੰ ਸਭ ਕੁਝ ਕਰਨਾ ਪੈਂਦਾ ਦੁਨੀਆ 'ਚ ਰਹਿ ਕੇ, ਉੱਠਣਾ ਵੀ ਹੈ, ਰੋਟੀ ਵੀ ਖਾਣੀ ਹੈ, ਬਣਾਉਣਾ ਵੀ ਹੈ, ਬੱਚੇ ਵੀ ਤੋਰਨੇ ਹੈ, ਹਨਾ, ਇੱਧਰ ਉੱਧਰ ਜਾਣਾ ਵੀ ਹੈ, ਲਾਈਫ ਤਾਂ ਚੱਲਦੀ ਰਹਿੰਦੀ ਹੈ, ਪਰ ਜਿਹੜਾ ਇੱਕ ਅੰਦਰ ਧੁਰ ਦਾ ਖਾਲੀਪਣ ਹੁੰਦਾ ਨਾ, ਉਹ ਹਮੇਸ਼ਾ ਰਹਿੰਦਾ ਤੁਹਾਡੇ ਜਿਉਂਦੇ ਜੀ, ਉਹ ਨਹੀਂ ਭਰਦਾ।
ਬਿਲਕੁਲ। ਹੂੰ ਹੂੰ ਬਿਲਕੁਲ। ਜਿਵੇਂ ਛੋਟਾ ਸਿੱਧੂ ਆ ਗਿਆ, ਪਰ ਹੁਣ ਜਿਹੜੇ ਉਹ ਪਰਿਵਾਰ ਨੇ ਕਿੱਥੇ ਉਹਦੇ ਚਾਅ ਵਿਆਹ ਲਾਡ ਕਰਨਾ ਸੀ।
ਬਿਲਕੁਲ ਬਿਲਕੁਲ। ਦੇਖੋ, ਛੋਟਾ ਛੋਟਾ ਏ, ਇੱਕ ਪਲਿਆ ਪਲਾਇਆ ਪੁੱਤ ਤੋਰਨਾ, ਉਦੋਂ ਵੀ ਜਦੋਂ ਉਹ ਗਿਆ ਤਾਂ ਉਹਦੀ ਮਾਂ ਦਾ ਉਹਦਾ ਜੂੜਾ ਗੁੰਦਣਾ ਤੇ ਸਾਰਾ ਕੁਝ ਕਰਨਾ, ਮੈਂ ਬਹੁਤ ਡਿਸਟਰਬ ਹੁੰਨੀ ਆ।
ਹਾਂ।
ਮਤਲਬ ਮੈਨੂੰ ਕਿੰਨੀਆਂ ਰਾਤਾਂ ਉਹੀ ਕੁਝ ਦਿਖਦਾ ਰਿਹਾ, ਹੈ ਨਾ, ਵੀ ਹਾਏ ਹਾਏ।
ਹੂੰ ਠੀਕ ਹੈ। ਹੂੰ ਆ ਵੀ ਰਾਜਵੀਰ ਦਾ ਤੁਸੀਂ ਦੇਖਿਆ, ਉਹਨਾਂ ਦੇ ਟਾਈ ਲੱਗੀ ਹੋਈ ਹੈ ਨਾ, ਤਾਂ ਮੈਨੂੰ ਲੱਗਦਾ ਵੀ ਉਹ ਤਸਵੀਰ ਅਸੀਂ ਚਾਹੁੰਦੇ ਹਾਂ ਵੀ ਨਾ ਦੇਖਣੀ ਪੈਂਦੀ।
ਹਾਂ, ਬਿਲਕੁਲ। ਨਾ ਦੇਖਣੀ ਪੈਂਦੀ।
ਸਭ ਚਾਹੁੰਦੇ ਸੀ ਇਹ।
ਨਹੀਂ, ਕਿਸੇ ਦੀ ਵੀ ਨਾ ਦੇਖਣੀ ਪਵੇ ਰਾਜ, ਕਿਸੇ ਮਾਂ ਨੂੰ ਆਪਣੇ ਬੱਚੇ ਦੀ ਇਹੋ ਜਿਹੀ ਤਸਵੀਰ ਨਾ ਦੇਖਣੀ ਪਵੇ, ਇਹੋ ਜਿਹੇ ਹਾਲਾਤ ਨਾ ਹੋਣ ਕਿਸੇ ਵੀ ਮਾਂ ਦੇ।
ਹੂੰ
ਮੈਂ ਕਹਿੰਦੀ ਹਾਂ ਮਾਵਾਂ ਤੁਰ ਜਾਣ ਪੁੱਤਾਂ ਦੇ ਮੋਢਿਆਂ ਤੇ, ਜਾਂਦੀਆਂ ਸੋਹਣੀਆਂ ਲੱਗਦੀਆਂ ਨੇ, ਪਰ ਕਿਸੇ ਮਾਂ ਨੂੰ ਆਪਣੇ, ਕਿਸੇ ਪਿਓ ਨੂੰ ਆਪਣੇ ਪੁੱਤ ਨੂੰ ਆਪਣੇ ਮੋਢਿਆਂ ਤੇ ਨਾ ਲਿਜਾਣਾ ਪਵੇ।
ਬਹੁਤ ਔਖਾ ਹੁੰਦਾ, ਕਿਉਂਕਿ ਆਪਦੇ ਚਾਵਾਂ ਨਾਲ ਪਾਲੇ ਪੁੱਤ ਨੂੰ, ਕਿਉਂਕਿ ਉਹ ਜਿਵੇਂ ਗਾਣੇ 'ਚ ਨਹੀਂ ਪੋਤੜਿਆਂ 'ਚੋਂ ਕੱਢਿਆ ਹੁੰਦਾ ਮਾਂ ਨੇ, ਤਾਂ ਤੇ ਉਹ ਇੱਕ ਤਸਵੀਰ ਬਣ ਜੇ, ਇੱਕ ਲਾਸ਼ ਬਣ ਜੇ।
ਬਹੁਤ ਔਖਾ ਹੈ, ਬਹੁਤ ਮੁਸ਼ਕਿਲ ਹੈ। ਦੇਖੋ, ਮਾਂ ਤਾਂ ਹਰ ਸਾਹ ਹੀ ਪਹਿਲਾਂ ਪੇਟ 'ਚ 9 ਮਹੀਨੇ, ਹਨਾ, ਹਰ ਸਾਹ ਹੀ ਉਹਦੇ ਨਾਲ ਜਿੰਦੀ ਹੈ, ਇੱਕ ਧੜਕਣ ਹੈ ਦੋਨਾਂ ਦੀ, ਹਨਾ, ਤੇ ਮਾਂ ਤੋਂ ਵੱਧ ਕੌਣ ਮਤਲਬ ਸਮਝ ਸਕਦਾ ਕਿ ਮਾਂ ਤਾਂ ਆਪਣੇ ਬੱਚੇ ਦੀ ਬਿਨਾਂ ਕਹੀ ਗੱਲ ਸਮਝ ਜਾਂਦੀ ਹੈ, ਹੈ ਨਾ।
ਬਿਲਕੁਲ। ਹੂੰ ਸਹੀ।
ਬੱਚਾ ਕਹਿੰਦਾ ਮੰਮਾ ਤੁਹਾਨੂੰ ਕਿਵੇਂ ਪਤਾ ਲੱਗ ਗਿਆ? ਹੁਣ ਮੇਰੇ ਬੱਚੇ ਨਿੱਕੇ ਨਿੱਕੇ ਐ, 29 ਸਾਲਾਂ ਬਾਅਦ ਹੋਏ ਐ, ਹਨਾ।
ਹੂੰ ਜੀ।
ਮੇਰਾ ਬੱਚਾ ਮੈਨੂੰ ਕਹਿੰਦਾ ਮੰਮਾ ਮੈਂ ਇਹ ਕਹਿਣ ਲੱਗਿਆ ਸੀ ਤੁਹਾਨੂੰ, ਤੁਹਾਨੂੰ ਕਿਵੇਂ ਪਤਾ ਲੱਗ ਗਿਆ, ਹੈ ਨਾ।
ਠੀਕ ਹੈ। ਬਿਲਕੁਲ।
ਤੇ ਮਾਵਾਂ ਤਾਂ ਹਰ ਸਾਹ ਹੀ ਆਪਣੇ ਬੱਚਿਆਂ ਨਾਲ ਜੀਂਦੀਆਂ ਨੇ।
ਆਪਾਂ ਕਹਿ ਸਕਦੇ ਆਂਦਰਾਂ ਸਾਂਝੀਆਂ ਹੁੰਦੀਆਂ ਨਾ।
ਹਾਂ, ਅੰਦਰਾਂ ਸਾਂਝੀਆਂ ਹੁੰਦੀਆਂ, ਤੁਹਾਡੇ ਅੰਦਰੋਂ, ਤੁਹਾਡੀਆਂ ਅੰਦਰਾਂ ਚੋਂ ਬਣੀਆਂ ਅੰਦਰਾਂ ਨੇ, ਹੈ ਨਾ।
ਹਾਂ ਬਿਲਕੁਲ।
ਤੁਹਾਡਾ ਦਿਲ ਤੇ ਉਹਦਾ ਦਿਲ ਤੁਸੀਂ ਤੁਹਾਡੇ ਅੰਦਰ ਬਣਿਆ ਹੈ ਨਾ, ਤੇ ਤੁਸੀਂ ਸਭ ਕੁਝ ਬਣਾਇਆ ਤੇ ਤੁਸੀਂ ਮਹਿਸੂਸ ਕਿਉਂ ਨਹੀਂ ਕਰ ਸਕਦੇ?
ਹਾਂ ਬਿਲਕੁਲ। ਉਹ ਕਿਸੇ ਨੇ ਬਹੁਤ ਸੋਹਣੀ ਗੱਲ ਲਿਖੀ, ਉਹ ਕਹਿੰਦਾ ਵੀ ਮਾਂ ਤੁਹਾਨੂੰ ਤੁਹਾਡੇ ਤੋਂ 9 ਮਹੀਨੇ ਵੱਧ ਜਾਣਦੀ ਹੈ,
ਕਰਦੇ ਹੋ। ਵੱਧ ਜਾਣਦੀ ਹੈ, ਬਿਲਕੁਲ ਬਿਲਕੁਲ।
ਕਿਉਂਕਿ ਮਾਂ ਨੂੰ ਪਤਾ ਹੁੰਦਾ ਵੀ ਮੇਰੇ ਪੁੱਤ ਨੂੰ ਕੀ ਚਾਹੀਦਾ।
ਚਾਹੀਦਾ ਹੈ, ਹਾਂ, ਜਿੰਨਾ ਮਰਜ਼ੀ ਹੱਸਦਾ ਰਹੇ, ਮਾਂ ਪਛਾਣ ਲੈਂਦੀ ਹੈ ਵੀ ਇਹ ਨਕਲੀ ਹੱਸ ਰਿਹਾ, ਇਹਨੂੰ ਕੋਈ ਦੁੱਖ ਹੈ।